ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। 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 ਮੋਦੀ ਦੇ ਪ੍ਰਾਹੁਣੇ ਆਏ ਨੇ। ਇਹ ਭਾਈ ਕੌਣ ਆਏ ਨੇ? ਮੋਦੀ ਦੇ ਪ੍ਰਾਹੁਣੇ ਆਏ ਨੇ। ਇਹ ਭਾਈ ਕੌਣ ਆਏ ਨੇ? ਮੋਦੀ ਦੇ ਪ੍ਰਾਹੁਣੇ ਆਏ ਨੇ। ਜੀਤ ਸਿੰਘ ਜੀ, ਜਿਹੜੀ ਮੀਟਿੰਗ ਅੱਜ ਹੋਈ ਆ, ਇਹ ਇਹ ਤੀਹ ਤਰੀਕ ਦੇ ਸੰਬੰਧ ਵਿੱਚ ਹੋਈ ਆ, ਭਾਰਤ ਬੰਦ ਦੀ ਕਾਲ ਦੇ ਵਿੱਚ ਹੋਈ ਆ। ਅਸੀਂ ਤੀਹ ਤਰੀਕ ਨੂੰ ਟੂਲ ਪਲਾਜ਼ਾ ਤੇ ਬਹੁਤ ਵੱਡਾ ਭਾਰ ਭਾਰੀ ਖੋਸਾ ਯੂਨੀਅਨ ਵਾਂਗੂ ਧਰਨਾ ਲਾਉਣ ਜਾ ਰਹੇ ਹਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਲੋਕਾਂ ਨੂੰ?
ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਸਰਦਾਰ ਡੱਲੇਵਾਲ ਸਾਹਿਬ ਲੋਕ ਲੋਕਾਂ ਦੀ ਖਾਤਰ ਮਰਨ ਵਰਤ ਤੇ ਬੈਠੇ ਨੇ, ਜਿਹੜੀ ਕਿ ਸਰਕਾਰਾਂ ਸੁੱਤੀਆਂ ਪਈਆਂ ਨੇ, ਸਰਕਾਰਾਂ ਨੂੰ ਜਗਾਉਣ ਦੀ ਖਾਤਰ ਤੀਹ ਤਰੀਕ ਦਾ ਬਹੁਤ ਭਰਵਾਂ ਇਕੱਠ ਕੀਤਾ ਜਾ ਰਿਹਾ। ਪੂਰਾ ਲੁਧਿਆਣਾ ਜ਼ਿਲ੍ਹਾ ਬਲਾਕ ਕੀਤਾ ਜਾਊਗਾ, ਬੰਦ ਕੀਤਾ ਜਾਊਗਾ, ਬੰਦੇ ਬੰਦ ਦਾ ਸੱਦਾ ਦਿੱਤਾ ਜਾ ਰਿਹਾ।
ਕਿੰਨੇ ਵਜੇ ਤੋਂ ਸ਼ੁਰੂ ਹੋਈ?
ਸਵੇਰੇ ਸੱਤ ਤੋਂ ਲੈ ਕੇ ਚਾਰ ਵਜੇ ਦਾ ਟਾਈਮ ਆ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਇਕੱਠ ਰੱਖਿਆ ਸੀਗਾ, ਇਹ ਸਾਡੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਦੇ ਆਦੇਸ਼ਾਂ ਮੁਤਾਬਕ ਸਾਡੇ ਸੀਨੀਅਰ ਸੂਬਾ ਮੀਤ ਪ੍ਰਧਾਨ ਸਰਦਾਰ ਹਰਨੇਕ ਸਿੰਘ ਜੀ ਲਾਦੀਆਂ, ਉਹਨਾਂ ਦੀ ਅਗਵਾਈ ਵਿੱਚ ਅਸੀਂ ਤੀਹ ਤਰੀਕ ਦੇ ਬੰਦ ਦੇ ਸੱਦੇ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਆ। ਅਸੀਂ ਜੋ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਕੌਮ ਦੇ ਹੀਰੇ ਨੇ, ਕਿਸਾਨ ਆਗੂ ਨੇ, ਉਹ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਦੇਸ਼ ਲਈ, ਸਾਡੇ ਕਿਸਾਨਾਂ ਲਈ ਜੋ ਸੰਘਰਸ਼ ਵਿੱਢਿਆ ਹੋਇਆ, ਉਸ ਨੂੰ ਅਸੀਂ ਸਿਰੇ ਚੜਾਉਣ ਵਾਸਤੇ ਇੱਕ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਆ। ਅਸੀਂ ਉਹਨੂੰ ਪੂਰਨ ਤੌਰ ਤੇ ਮੁਕੰਮਲ ਬੰਦ ਕਰਵਾਉਣ ਵਾਸਤੇ ਅੱਜ ਇਹ ਇਕੱਠ ਰੱਖਿਆ ਸੀ। ਹੁਣ ਅਸੀਂ ਤੀਹ ਤਰੀਕ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਦੀ ਕਾਲ ਦੇ ਦਿੱਤੀ ਆ ਔਰ ਇਹਦੇ ਵਿੱਚ ਇੱਕ ਸਿਰਫ ਬਰਾਤਾਂ ਵਾਲੀਆਂ ਗੱਡੀਆਂ ਔਰ ਹਵਾਈ ਟਿਕਟ ਜਿਹਦੇ ਕੋਲ ਹੋਊਗੀ, ਜਿਹਨੇ ਹਵਾਈ ਜਹਾਜ਼ ਦਾ ਸਫ਼ਰ ਕਰਨਾ, ਇੱਕ ਉਹਨਾਂ ਨੂੰ, ਇੱਕ ਐਂਬੂਲੈਂਸ ਨੂੰ ਛੋਟ ਦਿੱਤੀ ਜਾਊਗੀ। ਬਾਕੀ ਬਾਜ਼ਾਰਾਂ ਵਿੱਚ ਸਿਰਫ ਮੈਡੀਕਲ ਖੁੱਲ੍ਹੇ ਰਹਿਣਗੇ ਔਰ ਜਿਹੜੇ ਦੁੱਧੀ ਆ ਉਹਨਾਂ ਨੂੰ ਸਵੇਰ ਦਾ ਦੁੱਧ ਨਹੀਂ ਪਾਉਣ ਦਿੱਤਾ ਜਾਊਗਾ, ਸ਼ਾਮ ਦਾ ਦੁੱਧ ਉਹਨਾਂ ਨੂੰ ਪਾਉਣ ਦਿੱਤਾ ਜਾਊਗਾ। ਔਰ ਇਸ ਕਰਕੇ ਅਸੀਂ ਸਾਰਾ ਜੋ ਟਰੈਕਟਰ, ਟਰਾਲੀ, ਘੋੜਾ ਰੇਹੜਾ ਸਭ ਕੁਝ ਬੰਦ ਕਰਕੇ ਪੂਰਨ ਤੌਰ ਤੇ ਬੰਦ ਕਰਨ ਦੀ ਕਾਲ ਦਿੱਤੀ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਯੂਨੀਅਨ ਕੰਨਿਓ ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਲਾਦੀਆਂ ਸਾਹਿਬ ਦੀ ਰਹਿਨੁਮਾਈ ਹੇਠ ਇਕੱਠੇ ਹੋਏ ਆ। ਤੀਹ ਤਰੀਕ ਨੂੰ ਜੋ ਬੰਦ ਦੀ ਕਾਲ ਆ, ਅਸੀਂ ਨਗਰਾਂ ਸਾਰੇ ਨਗਰਾਂ ਨੂੰ ਕਹਿੰਦੇ ਆ, ਪਿੰਡਾਂ ਜੋ ਸਾਡੇ ਪਿੰਡ ਹੰਬੜਾ, ਨੂਰਪੁਰ, ਜਿਹੜਾ ਵੀ ਸਾਡਾ ਇਲਾਕਾ ਪੈਂਦਾ, ਤੇ ਜੋ ਵੀ ਦੁਕਾਨਦਾਰ ਆ ਆਪਦੀਆਂ ਦੁਕਾਨਾਂ ਬੰਦ ਰੱਖਣ। ਜੋ ਜੋ ਲੋੜ ਜਿਵੇਂ ਹਸਪੀਟਲ ਆ, ਮੈਡੀਕਲ ਸਟੋਰ ਆ, ਉਹ ਖੁੱਲ੍ਹੇ ਰਹਿਣਗੇ। ਬਾਕੀ ਸਾਰੇ ਭਾਈ ਵੀਰਾਂ ਨੂੰ ਕਿਹਾ ਜਾਂਦਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਸਰਪੰਚ ਸਾਹਿਬ?
ਸੱਤ ਵਜੇ ਤੋਂ ਚਾਰ ਵਜੇ ਤੱਕ।
ਠੀਕ ਹੈ ਜੀ,
ਧੰਨਵਾਦ।